ਦੇ ਲਈ ਆ ਗਈ ਵੱਡੀ ਖੁਸ਼ੀ ਦੀ ਖਬਰ, ਖਿੜ ਗਏ ਕਿਸਾਨਾਂ ਦੇ ਚਿਹਰੇ, ਮਾਰਨ ਲੱਗੇ ਪੁੱਠੀਆਂ ਛਾਲਾਂ। ਕੈਬਨਿਟ ਮੰਤਰੀ ਦੇ ਵੱਲੋਂ ਕਿਸਾਨਾਂ ਦੇ ਹੱਕ ਦੇ ਵਿੱਚ ਕਰ ਦਿੱਤਾ ਵੱਡਾ ਐਲਾਨ ਤੇ ਕਰ ਦਿੱਤੀ ਵੱਡੀ ਸ਼ੁਰੂਆਤ। ਦਰਅਸਲ ਲਹਿਰਾ ਗਾਗਾ ਦੇ 87 ਪਿੰਡਾਂ ਦੇ ਕਿਸਾਨਾਂ ਨੂੰ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਇੱਕ ਅਜਿਹਾ ਤੋਹਫਾ ਦੇ ਦਿੱਤਾ, ਜਿਸ ਨੂੰ ਦੇਖ ਕੇ ਕਿਸਾਨਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਆ ਗਈ ਹੈ। ਦਰਅਸਲ ਕਿਸਾਨਾਂ ਦੇ ਤੱਕ ਹੁਣ ਨਹਿਰੀ ਪਾਣੀ ਦੀ ਸ਼ੁਰੂਆਤ ਹੋ ਚੁੱਕੀ ਹੈ। ਜੋ ਰਜਵਾਹਿਆਂ ਦਾ ਪਾਣੀ ਜਿਹੜਾ ਆ, ਉਹ ਡਰੇਨ ਦੇ ਵਿੱਚ ਸਪਲਾਈ ਹੋਣ ਦੇ ਕੰਮਕਾਜ ਦੀ ਸ਼ੁਰੂਆਤ ਕਰ ਦਿੱਤੀ ਆ। ਤਾਂ ਲਾੜ ਬੰਜਾਰਾ ਮਾਈਨਰ ਤੇ 75 ਫੁੱਟ ਲੰਬੀ ਐਸਕੇਪ ਪਾਈਪਲਾਈਨ ਪਾ ਕੇ ਰਜਵਾਹੇ ਦਾ ਪਾਣੀ ਡਰੇਨ ਦੇ ਵਿੱਚ ਸਪਲਾਈ ਹੋਣ ਦੇ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਤੋਂ ਬਾਅਦ ਕਿਸਾਨਾਂ ਨੂੰ ਆਉਣ ਵਾਲੀਆਂ ਸਮੱਸਿਆ ਤੋਂ ਹੁਣ ਮੁਕਤੀ ਮਿਲ ਜਾਵੇਗੀ। ਕਿਹੜੀਆਂ ਸਮੱਸਿਆਵਾਂ ਕਿਸਾਨਾਂ ਨੂੰ ਆਉਂਦੀਆਂ ਸੀ? ਕਿਸਾਨਾਂ ਨੂੰ ਸਮੱਸਿਆਵਾਂ ਆਉਂਦੀਆਂ ਸੀ ਜਦੋਂ ਨਹਿਰ ਦੇ ਪਾਣੀ ਦੇ ਵਿੱਚ ਨਹਿਰ ਦਾ ਪਾਣੀ, ਜਦੋਂ ਨਹਿਰੀ ਪਾਣੀ ਆ ਜਾਂਦਾ ਸੀ, ਜਦੋਂ ਲੋੜ ਨਹੀਂ ਸੀ ਹੁੰਦੀ ਤਾਂ ਖੇਤਾਂ ਦੇ ਵਿੱਚ ਸਪਲਾਈ ਬੰਦ ਕਰ ਦਿੰਦੇ ਸੀ, ਫਿਰ ਰਜਵਾਹੇ ਟੁੱਟ ਜਾਂਦੇ ਸੀ। ਪਰ ਹੁਣ ਉਹ ਰਜਵਾਹਿਆਂ ਦਾ ਪਾਣੀ ਜਿਹੜਾ ਡਰੇਨ ਦੇ ਵਿੱਚ ਸਪਲਾਈ ਕਰ ਦਿੱਤਾ, ਹੁਣ ਅਜਿਹਾ ਨਹੀਂ ਹੋਵੇਗਾ, ਕਿਸਾਨਾਂ ਦੀਆਂ ਫਸਲਾਂ ਖਰਾਬ ਬਰਬਾਦ ਨਹੀਂ ਹੋਣਗੀਆਂ। ਤਾਂ ਇਹ ਵੱਡਾ ਕੰਮ ਕੀਤਾ ਗਿਆ, 87 ਪਿੰਡਾਂ ਨੂੰ ਜਿਹੜੀ ਆ ਇਹ ਵੱਡਾ ਇਸ ਦਾ ਲਾਭ ਮਿਲਣ ਜਾ ਰਿਹਾ। ਤਾਂ ਕੀ ਕੁਝ ਕਹਿ ਰਹੇ ਨੇ, ਕਿਸ ਤਰੀਕੇ ਦੇ ਨਾਲ ਇਹ ਸ਼ੁਰੂਆਤ ਹੋਈ ਆ, ਕਦੋਂ ਤੱਕ ਕੰਮ ਮੁਕੰਮਲ ਹੋ ਜਾਵੇਗਾ, ਪੂਰੀ ਗੱਲਬਾਤ ਤੁਹਾਨੂੰ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੀ ਜ਼ੁਬਾਨੀ।
ਗੋਇਲ ਸਾਹਿਬ, ਕਿੱਥੇ ਪਹੁੰਚੇ ਹੋ ਜੀ ਅੱਜ, ਕਿਸ ਚੀਜ਼ ਦਾ ਉਦਘਾਟਨ ਕੀਤਾ ਗਿਆ ਹੈ?
ਅੱਜ ਪਿੰਡ ਭਟਾਲ ਕਲਾਂ ਦੇ ਵਿੱਚ ਖੜ੍ਹੇ ਹਾਂ। ਖੜ੍ਹੇ ਭਟਾਲ ਕਲਾਂ ਦੇ ਵਿੱਚ ਪੰਚਾਇਤਾਂ ਕਈ ਪਿੰਡਾਂ ਦੇ ਇੱਥੇ ਹਾਜ਼ਰ ਨੇ। ਇੱਕ ਲਾੜ ਬੰਜਾਰਾ ਰਜਵਾਹਾ ਜਿਹੜਾ ਹੈ, ਉਹ ਸਾਡੇ ਸਿੰਚਾਈ ਦਾ ਮੇਨ ਸਾਧਨ ਹੈ। ਕਰੀਬ 87 ਪਿੰਡ ਉਹ 'ਤੇ ਡਿਪੈਂਡ ਕਰਦੇ ਆ, ਜਿਹਦੇ ਦੜਬੇ ਹਲਕੇ ਦੇ ਕਰੀਬ 35 ਕੁ ਪਿੰਡ ਦੜਬੇ ਹਲਕੇ ਦੇ ਨੇ, 40 ਪਿੰਡ ਤੇ ਬਾਕੀ ਲਹਿਰੇ ਹਲਕੇ ਦੇ ਪਿੰਡ। ਸੋ ਇਹ ਜਿਹੜਾ ਲਾੜ ਬੰਜਾਰਾ ਰਜਵਾਹਾ ਸੀ, ਇਹਦੇ 'ਚ ਪਿਛਲੇ ਲੰਬੇ ਸਮੇਂ ਤੋਂ ਇੱਕ ਦਿੱਕਤ ਸੀ ਕਿ ਜਦੋਂ ਕਿਤੇ ਬਰਸਾਤ ਹੋ ਗਈ ਤਾਂ ਕਿਸੇ ਨੇ ਤਾਂ ਮੋਘਾ ਬੰਦ ਕਰਤਾ, ਅੱਗੇ ਪਾਣੀ ਨਹੀਂ ਜਾਂਦਾ ਸੀ। ਜਦੋਂ ਮੋਘਾ ਬੰਦ ਕਰਤਾ ਤਾਂ ਪਾਣੀ ਅੱਗੇ ਨਿਕਲ ਗਿਆ। ਕਿਤੇ ਡਿਮਾਂਡ ਹੁੰਦੀ ਸੀ, ਕਿਤੇ ਨਹੀਂ ਡਿਮਾਂਡ ਹੁੰਦੀ ਸੀ। ਸੋ ਇਹਦੇ ਨਾਲ ਕੀ ਦਿੱਕਤ ਸੀ ਕਿ ਪਾਣੀ ਪੂਰਾ ਨਹਿਰ ਦੇ ਵਿੱਚ ਛੱਡਿਆ ਨਹੀਂ ਜਾਂਦਾ ਸੀ, ਕਿਉਂਕਿ ਨਹਿਰਾਂ ਟੁੱਟਣ ਦਾ ਖਤਰਾ ਰਹਿੰਦਾ ਸੀ। ਸੋ ਜਦੋਂ ਪੂਰਾ ਪਾਣੀ ਛੱਡਿਆ ਨਹੀਂ ਜਾਂਦਾ ਸੀ, ਹੁਣ ਡਿਮਾਂਡ ਦਾ ਤਾਂ ਪਤਾ ਨਹੀਂ ਲੱਗਦਾ ਸੀ ਕਿ ਕਿੰਨੀ ਕਿਤੇ ਡਿਮਾਂਡ ਹੈ, ਕੀ ਕਿਸੇ ਨੇ ਬੰਦ ਨਾ ਕਰ ਦੇਣ, ਹੋਰ ਨਾ ਕਰ ਦੇਣ। ਸੋ ਹਰ ਸਮੇਂ ਡਰ ਬਣਿਆ ਰਹਿੰਦਾ ਸੀ। ਤੇ ਇਹ ਲੋਕਾਂ ਦੀ ਮੰਗ ਸੀ ਕਿ ਇੱਥੇ ਅਸਕੇਪ ਬਣਾ ਦਿਓ, ਤਾਂ ਜੋ ਜੇ ਪਾਣੀ ਐਕਸੈਸ ਹੁੰਦਾ ਨਹਿਰ ਦੇ ਵਿੱਚ ਤਾਂ ਉਹ ਪਾਣੀ ਹੈ ਜਿਹੜਾ ਉਹ ਛੱਡ ਕੇ ਆਪਣਾ ਇਸ ਦੇ ਵਿੱਚੋਂ ਐਸਕੇਪ ਦੇ ਵਿੱਚ ਛੱਡ ਦਿੱਤਾ ਜਾਵੇ ਪਾਣੀ, ਡਰੇਨ ਦੇ ਵਿੱਚ ਛੱਡ ਦਿੱਤਾ ਜਾਵੇ। ਇਹ ਲੰਬੇ ਸਮੇਂ ਤੋਂ ਮੰਗ ਸੀ, ਪਾਣੀ ਪੂਰਾ ਹੁੰਦਾ ਨਹੀਂ ਸੀ। ਸੋ ਇਸ ਦੇ ਲਈ ਹੁਣ ਅਸੀਂ ਇਹ ਜਿਹੜੀ ਅਸਕੇਪ ਹੈ ਬਣਾ ਰਹੇ ਹਾਂ, ਇਹ ਮਾਈਨਰ ਨੰਬਰ 8 ਦੇ ਨਾਲ ਨਾਲ ਬਣੂਗੀ। 7500 ਫੁੱਟ ਹੈ ਜਿਹੜੀ ਉਹ ਇਹਦੀ ਲੰਬਾਈ ਹੋਏਗੀ ਤੇ ਇਹ 3 ਕਰੋੜ 13 ਲੱਖ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜੀ ਅਸਕੇਪ ਹੈ ਇਹ ਬਣਾਈ ਜਾ ਰਹੀ ਹੈ। ਤੇ ਸਾਡੇ ਮਹਿਕਮੇ ਦੀ ਇਮਾਨਦਾਰੀ ਦੇ ਸਦਕਾ ਸਾਡੇ ਸਾਰੇ ਆਫੀਸਰ ਸਾਹਿਬਾਨ, ਐਸਈ ਸਾਹਿਬ ਖੜ੍ਹੇ ਆ, ਤੇ ਇਹਦਾ 3 ਕਰੋੜ 13 ਲੱਖ ਦਾ ਟੈਂਡਰ ਸੀ, ਐਸਟੀਮੇਟ ਸੀ, ਤੇ ਜਿਹੜਾ 2 ਕਰੋੜ 37 ਲੱਖ ਦੇ ਵਿੱਚ ਇਹ ਟੈਂਡਰ ਠੇਕੇਦਾਰਾਂ ਨੇ ਲਿਆ। ਸੋ 76 ਲੱਖ ਰੁਪਏ ਦੀ ਸਾਨੂੰ ਇਸ ਐਸਟੀਮੇਟ ਤੇ ਟੈਂਡਰ ਦੇ ਵਿੱਚ ਬਚਤ ਵੀ ਹੋਈ ਹੈ। ਸੋ ਇਹ ਜਿਹੜਾ ਉਸਾਰੀ ਦਾ ਕੰਮ ਹੈ, ਇਹ ਅਪ੍ਰੈਲ ਦੇ ਐਂਡ ਤੱਕ ਹੈ ਜਿਹੜਾ ਇਹਨੂੰ ਕੰਪਲੀਟ ਕੀਤਾ ਜਾਊਗਾ। ਸੋ ਇਸ ਦੇ ਨਾਲ ਜਿਹੜਾ ਹੈ ਇੱਕ ਬਹੁਤ ਵੱਡਾ ਜੋ ਪਾਣੀ ਪਿੱਛੇ ਵੱਜ ਜਾਂਦਾ ਸੀ ਉਹਦੀ ਵੀ ਦਿੱਕਤ ਆਉਂਦੀ ਸੀ ਤੇ ਲੋਕਾਂ ਨੂੰ ਦਿੱਕਤ ਆਉਂਦੀ ਸੀ ਕਿ ਪਾਣੀ ਕਿਤੇ ਵੱਧ ਗਿਆ, ਕਿਤੇ ਘੱਟ ਗਿਆ। ਸੋ ਵੱਡੀ ਇੱਕ ਰਾਹਤ ਹੈ ਜਿਹੜੀ ਉਹ ਲੋਕਾਂ ਨੂੰ ਮਿਲੇਗੀ। ਤੇ ਲੰਬੇ ਸਮੇਂ ਤੋਂ 30-35 ਸਾਲ ਤੋਂ, 30-35 ਸਾਲ ਤੋਂ ਥੀ ਮੰਗ ਤੁਹਾਡੀ ਹੈ ਜੀ, 30-35 ਸਾਲਾਂ ਤੋਂ ਇਹ ਲੋਕਾਂ ਦੀ ਮੰਗ ਚੱਲੀ ਆ ਰਹੀ ਸੀ, ਜਿਹੜੀ ਅੱਜ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਜਿਹੜੀ ਸੋਚ ਹੈ ਕਿ ਅਸੀਂ ਟੇਲਾਂ ਤੱਕ ਪਾਣੀ ਪਹੁੰਚਾਉਣਾ ਹੈ, ਉਹ ਇੱਕ ਸੋਚ ਦਾ ਹਿੱਸਾ ਹੈ।
ਹਾਂਜੀ ਹਾਂਜੀ ਹਾਂਜੀ, 30-35 ਸਾਲ ਤੋਂ।
ਪਾਣੀ ਅਸੀਂ ਖੇਤਾਂ ਤੱਕ ਪੂਰਾ ਪਹੁੰਚਾਉਣਾ ਹੈ, ਉਹਦੇ 'ਚ ਜਿਹੜੀ ਵੀ ਕਿਸੇ ਕਿਸਮ ਦੀ ਕੋਈ ਦਿੱਕਤ ਹੈਗੀ ਉਹਨੂੰ ਅਸੀਂ ਦੂਰ ਕਰਨਾ ਹੈ, ਜਿਸ ਤਰ੍ਹਾਂ ਅੱਜ ਕਰ ਰਹੇ ਹਾਂ। ਇਹ ਦਿੱਕਤ ਹੀ ਸੀ, ਪਾਣੀ ਪੂਰਾ ਲੈ ਨਹੀਂ ਪਾਉਂਦੇ ਸੀ ਨਹਿਰ, ਤੇ ਪਾਣੀ ਖੇਤਾਂ ਨੂੰ ਪੂਰਾ ਕਿੱਥੋਂ ਜਾਊਗਾ ਜਦੋਂ ਪਿੱਛੇ ਨਹੀਂ ਪੂਰਾ ਲੈ ਸਕਦੇ ਸੀ।
ਹੂੰ ਹੂੰ ਹੂੰ
ਸੋ ਉਹ ਸੋਚ ਦੇ ਸਦਕਾ ਅਸੀਂ ਮੁੱਖ ਮੰਤਰੀ ਸਾਹਿਬ ਦੀ ਦੇ ਕਰਕੇ ਅਸੀਂ ਹੁਣ ਇਹਨਾਂ ਖੇਤਾਂ ਨੂੰ ਸਾਰਿਆਂ ਨੂੰ ਕਰੀਬ ਇਹਦੇ ਨਾਲ
87 ਪਿੰਡਾਂ ਨੂੰ
ਕਿੰਨੇ ਏਕੜ ਦਾ
87।
ਇਹ 87 ਪਿੰਡ ਨੇ ਜਿਹੜੇ, 87 ਪਿੰਡਾਂ ਦੇ ਕਿਸਾਨ ਨੇ ਜਿਹੜੇ, ਉਹਨਾਂ ਨੂੰ ਇਸ ਦਾ ਫਾਇਦਾ ਮਿਲਣ ਵਾਲਾ ਹੈ।
ਹੂੰ ਘੱਗਰ ਦਾ ਕਿਵੇਂ ਦੇਖਦੇ ਹੋ? ਕਿਉਂਕਿ ਹੁਣ ਤੁਸੀਂ ਤੁਹਾਡੇ ਕੋਲੇ ਡਿਪਾਰਟਮੈਂਟ ਹੈ, ਤਾਂ ਇੱਕ ਪ੍ਰੋਜੈਕਟ ਦੱਸਿਆ ਜਾ ਰਿਹਾ ਸੀ ਕਿ ਇੱਕ ਪਿੰਡ ਦੀ ਜ਼ਮੀਨ ਜਿਹੜੀ ਪੰਚਾਇਤੀ ਐਕਵਾਇਰ ਕਰਕੇ ਉੱਥੇ ਇੱਕ ਵੱਡਾ ਜਿਹੜਾ ਉਹ ਪੂਲ ਆ ਉਹ ਬਣਾਇਆ ਜਾਊਗਾ ਤਾਂ ਜੋ ਨੁਕਸਾਨ ਨਾ ਹੋਵੇ, ਤਾਂ ਉਹ ਪ੍ਰੋਜੈਕਟ ਕਿੱਥੇ ਤੱਕ ਪਹੁੰਚਿਆ ਹੈਗਾ?
ਨਹੀਂ, ਉਹ ਕੋਈ ਜ਼ਮੀਨ ਅਕਵਾਇਰ ਨਹੀਂ ਕਰ ਰਹੇ ਸੀ।
ਹੂੰ
ਉਹ ਇੱਕ ਪੂਰੇ ਪੰਜਾਬ ਦੇ ਵਿੱਚ ਇਹ ਕਿਹਾ ਕਿ ਅਸੀਂ ਜਿੱਥੇ ਜ਼ਮੀਨਾਂ ਅਵੇਲੇਬਲ ਹੈਗੀਆਂ ਨੇ ਉਹ ਪੌਂਡ ਬਣਾ ਕੇ, ਕਿਸਮ ਦਾ ਪੌਂਡ ਹੀ ਹੋ ਜਾਂਦਾ ਉਹ, ਜਿੱਥੇ ਇੱਕ ਤਾਂ ਉਹਦੇ ਨਾਲ ਜੋ ਘੱਗਰ ਦਾ ਮਾਰ ਹੋ ਜਾਂਦੀ ਹੈ, ਪਾਣੀ ਉਹਦੇ 'ਚ ਸਟੋਰ ਹੋ ਜਾਊਗਾ, ਉਹ ਪਾਣੀ ਸਿੰਚਾਈ ਦੇ ਲਈ ਵਰਤਿਆ ਵੀ ਜਾਊਗਾ ਤੇ ਉਹਦੇ ਵਿੱਚ ਕੋਈ ਮੱਛੀ ਪਾਲਣ ਵਗੈਰਾ ਦਾ ਇਹਦਾ ਵੀ ਸੋਰਸ ਹੋ ਜਾਊਗਾ।
ਹੂੰ ਹੂੰ ਹੂੰ
ਸੋ ਜੇ ਪੰਚਾਇਤ ਜਿਵੇਂ ਲਹਿਰੇ ਹਲਕੇ ਦੇ ਚਾਂਦੂ ਪਿੰਡ ਦੇ ਵਿੱਚ ਹੋ ਰਹੀ ਹੈ, ਉੱਥੇ 20 ਏਕੜ ਦਾ ਪੌਂਡ ਹੈ ਜਿਹੜਾ ਬਣਨ ਜਾ ਰਿਹਾ, ਨਾ ਤਾਂ ਪੰਚਾਇਤ ਦੀ ਆਮਦਨ ਘਟਣੀ ਉਹਦੇ 'ਚ, ਪੰਚਾਇਤੀ ਜ਼ਮੀਨ ਦੇ ਵਿੱਚ ਬਣਨ ਜਾ ਰਿਹਾ ਉਹ, ਕੋਈ ਆਮਦਨ ਨਹੀਂ ਘਟਣੀ ਉਹਦੇ ਨਾਲ।
ਹੂੰ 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 ਠੀਕ।
ਕਿਉਂਕਿ ਉਸੇ ਜਿਹੜਾ ਮੱਛੀ ਪਾਲਣ ਦੇ ਉਸਦਾ ਅਸੀਂ ਠੇਕਾ ਦੇ ਦਾਂਗੇ, ਉਹਦੇ ਨਾਲ ਪੂਰਾ ਹੋ ਜਾਣਾ। ਸੋ ਉਹ ਸਿਸਟਮ ਇਹ ਹੈ ਕਿ ਪਾਣੀ ਹੜ੍ਹਾਂ ਤੋਂ ਬਚਤ ਹੋ ਜੇ ਤੇ ਮੌਕੇ ਤੇ ਪਾਣੀ ਅਸੀਂ ਵਰਤ ਸਕੀਏ।
ਸਰ, 20 ਏਕੜ ਬਹੁਤ ਹੈ ਸਰ? 20 ਏਕੜ ਦੇ ਨਾਲ ਇੰਨਾ ਪਾਣੀ ਸਟੋਰ ਹੋ ਜੇ ਕਰੇਗਾ ਜਾਂ ਕਿਵੇਂ ਦੇਖਦੇ ਹੋ?
ਨਹੀਂ, ਚਲੋ ਦੇਖੋ, ਇਸ ਤਰ੍ਹਾਂ ਵੀ ਸਾਰਾ ਪਾਣੀ ਤਾਂ ਕਦੇ, ਇਹ ਤਾਂ ਕੁਦਰਤ ਹੈ, ਇਹ ਤਾਂ ਕੁਦਰਤ ਤੇ ਡਿਪੈਂਡ ਕਰਦਾ ਹੈ। ਹੁਣ ਜਿਹੜੇ 2 ਸਾਲ ਪਹਿਲਾਂ ਹੜ੍ਹ ਆਏ ਸੀ, ਉਹ ਪਿਛਲੇ 30 ਸਾਲਾਂ 'ਚ ਨਹੀਂ ਆਏ ਸੀ ਕਦੇ। ਹਾਲਾਂਕਿ ਸਾਨੇ ਘੱਗਰ ਤੇ ਸਾਰੇ ਇੰਤਜ਼ਾਮ ਕੀਤੇ ਨੇ, ਲੋਕ ਪੂਰੇ ਸੰਤੁਸ਼ਟ ਨੇ ਕਿ ਸਰਕਾਰ ਦੇ ਪ੍ਰਬੰਧਾਂ ਤੋਂ, ਪਰ ਜਦੋਂ ਪਾਣੀ ਇੰਨਾ ਆ ਗਿਆ, ਉਹ ਤਾਂ ਕਿਸੇ ਦੇ ਵੀ ਹੱਥ ਵੱਸ ਨਹੀਂ ਸੀ। ਸੋ ਇਹ ਅਸੀਂ ਇਹ ਪ੍ਰੋਜੈਕਟ ਜਿਹੜਾ ਇੱਥੇ ਕੀਤਾ, ਇਸ ਸਫੀਸ਼ੀਐਂਟ ਮਤਲਬ ਇੱਕ ਐਫਰਟਸ ਹੈ ਸਾਡੀ ਇਹ, ਤੇ ਉਹਦੇ ਨਾਲ ਲੋਕਾਂ ਨੂੰ ਰਾਹਤ ਮਿਲੇਗੀ।
ਤੁਸੀਂ ਸੁਣਿਆ ਕੈਬਨਿਟ ਮੰਤਰੀ ਬਰਿੰਦਰ ਗੋਇਲ ਦੇ ਵੱਲੋਂ ਜੋ ਕਿਸਾਨਾਂ ਨੂੰ ਇਹ ਤੋਹਫਾ ਦਿੱਤਾ ਗਿਆ ਤੇ ਨਾਲ ਹੀ ਦੱਸਿਆ ਗਿਆ ਕਿ ਇਸ ਪੂਰੇ ਪ੍ਰੋਜੈਕਟ ਦੇ ਵਿੱਚ 1 ਕਰੋੜ 56 ਲੱਖ ਰੁਪਏ ਦਾ ਜਿਹੜਾ ਖਰਚਾ ਆਵੇਗਾ ਤੇ ਨਾਲ ਇਸ ਨੂੰ ਇਸ ਤਰੀਕੇ ਦੇ ਨਾਲ ਬਣਾਵਾਂਗੇ, ਦਰਖਤ ਵੀ ਲਗਾਵਾਂਗੇ, ਸਾਫ਼ ਸੁਥਰਾ ਵਾਤਾਵਰਨ ਦਾ ਵੀ ਸਹੀ ਧਿਆਨ ਰੱਖਾਂਗੇ ਕਿ ਵਾਤਾਵਰਨ ਵੀ ਜਿਹੜਾ ਆ ਬਿਲਕੁਲ ਸ਼ੁੱਧ ਸਾਫ਼ ਰਹੇ, ਤਾਂ ਜੋ ਕਿਸੇ ਨੂੰ ਕਿਸੇ ਤਰੀਕੇ ਦੀ ਮੁਸ਼ਕਿਲ ਨਾ ਆਵੇ, ਬਲਕਿ ਹਰ ਪਾਸੇ ਕਿਸਾਨਾਂ ਨੂੰ ਲਾਭ ਹੋਵੇ। ਪਰ ਇੱਕ ਪਾਸੇ ਤਾਂ ਪੰਜਾਬ ਸਰਕਾਰ ਕਿਸਾਨਾਂ ਨੂੰ ਲਾਭ ਦੇ ਰਹੀ ਆ, ਪਰ ਦੂਜੇ ਪਾਸੇ ਕੇਂਦਰ ਸਰਕਾਰ ਦੇ ਖਿਲਾਫ ਜਿਹੜੇ ਮੋਰਚੇ ਲੱਗੇ ਹੋਏ ਨੇ, ਮੀਟਿੰਗਾਂ ਹੋ ਰਹੀਆਂ ਨੇ। ਕਦੋਂ ਤੱਕ ਕੇਂਦਰ ਸਰਕਾਰ ਵੀ ਅਜਿਹਾ ਵੱਡਾ ਦਿਲ ਦਿਖਾ ਕੇ ਕਿਸਾਨਾਂ ਨੂੰ ਲਾਭ ਪਹੁੰਚਾਉਣ ਦੇ ਲਈ ਉਹਨਾਂ ਦੀਆਂ ਮੰਗਾਂ ਪ੍ਰਵਾਨ